ਮੇਰਾ ਅੱਜ ਦਾ ਜਿਹੜਾ ਟੌਪਿਕ ਆ, ਜੋ ਡਾਕਟਰ ਰਮਨ ਹੋਣਾਂ ਨੇ ਮੇਰੇ ਜ਼ਿੰਮੇ ਲਾਇਆ ਸੀ, ਉਹ ਸੀ ਕਿ ਪੰਜਾਬ ਦੇ ਬਿੰਬ ਦੇ ਵਿੱਚ ਜਿਹੜੀਆਂ ਸਬਾਲਟਰਨ ਧਿਰਾਂ ਨੇ, ਉਹਨਾਂ ਦੀ ਕੀ ਕੰਟਰੀਬਿਊਸ਼ਨ ਆ ਤੇ ਲਿਟਰੇਚਰ ਦੇ ਸੰਦਰਭ ਦੇ ਵਿੱਚ ਸਪੈਸ਼ਲੀ ਕਿ ਲਿਟਰੇਚਰ ਦੇ ਵਿੱਚ ਜਿਹੜੀਆਂ ਸਬਾਲਟਰਨਸ ਨੇ, ਉਹ ਕਿਵੇਂ ਪੇਸ਼ ਹੋਏ ਨੇ। ਸੋ ਜਿਹੜਾ ਇਸ ਸੈਮੀਨਾਰ ਦਾ ਮੁੱਖ ਟਾਈਟਲ ਆ, ਪੰਜਾਬ ਦਾ ਭਵਿੱਖ, ਤੌਖਲੇ, ਆਸਾਂ ਤੇ ਯੋਜਨਾਵਾਂ, ਤੇ ਉਹਦੇ ਵਿੱਚ ਜਦੋਂ ਅਸੀਂ ਸਬਾਲਟਰਨ ਦੀ ਉਹਦੇ 'ਚ ਕੀ ਕੰਟਰੀਬਿਊਸ਼ਨ ਆ ਜਾਂ ਉਹਦੀ ਕੀ ਸਪੇਸ ਬਣਦੀ ਆ, ਜਾਂ ਲਿਟਰੇਚਰ ਦੇ ਵਿੱਚ ਉਹ ਫਿਲਾਸੋਫੀਕਲ ਲੈਵਲ ਤੇ ਕਿਵੇਂ ਉਹ ਕੰਟਰੀਬਿਊਟ ਕਰ ਰਿਹਾ, ਉਹਦੇ ਵਿੱਚ ਜਿਹੜੀ ਪੰਜਾਬ ਦੀ ਫਿਊਚਰਿਸਟਿਕ ਫਿਲਾਸਫੀ ਕੀ ਹੋਵੇ ਕਿ ਜਿਹੜੇ ਪੰਜਾਬ ਦਾ ਫਿਊਚਰ ਜਿਹੜਾ ਹੈ ਨਿਰਧਾਰਤ ਕਰ ਸਕੇ, ਤੇ ਉਹਦੇ ਵਿੱਚ ਸਬਾਲਟਰਨ ਦੀ ਕੀ ਭੂਮਿਕਾ ਹੈ। ਇਸੇ ਫਿਲਾਸਫੀ ਦੇ ਵਿੱਚ ਜਦੋਂ ਹੁਣ ਤੱਕ ਸਾਡੇ ਕੋਲ ਦੋ ਮੁੱਖ ਸਵਾਲ ਨੇ। ਪਹਿਲਾ ਤੇ ਹੈਗਾ ਕਿ ਜਿਹੜੀ ਮਾਡਰਨਿਟੀ ਸੀ, ਇਹਦੇ ਪ੍ਰਭਾਵਾਂ ਤੇ ਇਹਦੇ ਰਿਜ਼ਲਟ ਦੇ ਨਾਲ ਅਸੀਂ ਕਿਵੇਂ ਨਿਬੜਨਾ ਹੈ। ਜੋ ਕੁਝ ਵੀ ਟ੍ਰੈਡੀਸ਼ਨਲ ਪੀਰੀਅਡ ਤੋਂ ਬਾਅਦ ਮਾਡਰਨ ਪੀਰੀਅਡ ਸਾਡੇ ਕੋਲ ਆਉਂਦਾ ਤੇ ਉਹਦੀਆਂ ਜਿਹੜੀਆਂ ਪ੍ਰੋਬਲਮ ਜਿਹੜੀਆਂ ਸ਼ੁਰੂ ਹੋਈਆਂ ਨੇ, ਉਹਨਾਂ ਨੂੰ ਕਿਵੇਂ ਤੇ ਇਹਦਾ ਸਬਸਟੀਟਿਊਟ ਕੀ ਦੇਣਾ ਹੈ। ਸੈਕੰਡ ਸਾਡੇ ਕੋਲ ਇਹ ਹੈ। ਸੋ ਹਾਸ਼ੀਆਗਤ ਦੀ ਜਿਹੜੀ ਉਹਦੇ 'ਚ ਇਹ ਨਾਰਮਨ ਓ ਬਰਾਊਨ ਦੀ ਪੁਸਤਕ ਹੈ ਲਾਈਫ ਅਗੇਂਸਟ ਡੈਥ, ਉਹਦੇ ਲਾਸਟ ਚੈਪਟਰ 'ਚ ਉਹ ਕਹਿੰਦਾ ਕਿ ਜਿਹੜੀ ਹਿਊਮਨ ਜਾਤੀ ਆ, ਜੇ ਉਹਨੇ ਕਾਇਮ ਰਹਿਣਾ ਇਸ ਪਲੈਨਟ ਦੇ ਉੱਤੇ, ਤੇ ਉਹਨੂੰ ਜਿਹੜਾ ਮਨੁੱਖਾਂ ਦੇ ਉੱਪਰਲਾ ਜਿਹੜਾ ਦਮਨ ਆ, ਉਹਨੂੰ ਖਤਮ ਕਰਨਾ ਪਊਗਾ ਤੇ ਹਿਊਮਨ ਬਾਡੀ ਦੀ ਜਿਹੜੀ ਐਸਥੈਟਿਕਸ ਆ, ਉਹਨੂੰ ਦੁਬਾਰਾ ਪੁਨਰ ਸੁਰਜੀਤ ਕਰਨਾ ਹੋਊਗਾ। ਭਾਵੇਂ ਕਿ ਫਰਾਇਡ ਇਸ ਗੱਲ ਨਾਲ ਸਹਿਮਤ ਨਹੀਂ ਆ, ਉਹ ਕਹਿੰਦਾ ਕਿ ਸੱਭਿਅਤਾ ਨੂੰ ਕਾਇਮ ਰੱਖਣ ਦੇ ਲਈ ਦਮਨ ਜਿਹੜਾ ਕੁਝ ਹਿੱਸੇ ਤੱਕ ਬਹੁਤ ਜ਼ਰੂਰੀ ਹੁੰਦਾ, ਜਿਵੇਂ ਕਿ ਅਸੀਂ ਟੋਟਮ ਟੈਬੂ ਦੇ ਵਿੱਚ ਗੱਲ ਕਰਦੇ ਆਏ ਹਾਂ। ਜਦੋਂ ਪੰਜਾਬ ਦੇ ਲਿਟਰੇਚਰ ਦੇ ਸੰਦਰਭ 'ਚ ਅਸੀਂ ਗੱਲ ਕਰਦੇ ਹਾਂ ਤੇ ਜਿਹੜਾ ਮਡੀਵਲ ਲਿਟਰੇਚਰ ਜਾਂ ਮਾਡਰਨਿਟੀ ਦਾ ਲਿਟਰੇਚਰ ਆ, ਜਾਂ ਜਿਹਨੂੰ ਅਸੀਂ ਮਾਡਰਨ ਪੀਰੀਅਡ ਮੰਨਿਆ ਗਿਆ, ਉਹਦੇ ਵਿੱਚ ਅਸੀਂ ਉਹਨੂੰ ਇਨਫਰਾਸਟ੍ਰਕਚਰ ਦੇ ਨਾਲ ਉਹਦੀ ਜਿਹੜੀ ਆ ਉਹ ਡਿਵੀਜ਼ਨ ਕਰ ਲਈ ਆ ਕਿ ਛਾਪਾਖਾਨਾ ਆਉਣ ਦੇ ਨਾਲ ਜਾਂ ਰੇਲ ਆਉਣ ਦੇ ਨਾਲ, ਪੋਸਟ ਆਫਿਸ ਆਉਣ ਦੇ ਨਾਲ ਅਸੀਂ ਆਪਣੇ ਲਿਟਰੇਚਰ ਨੂੰ 1850 ਤੋਂ ਬਾਅਦ ਅਸੀਂ ਮਾਡਰਨ ਮੰਨ ਲਿਆ। ਸੋ ਮਾਡਰਨ ਲਿਟਰੇਚਰ ਦਾ ਜਿਹੜਾ ਮੁੱਖ ਥੀਮ ਆ, ਉਹਦੇ ਵਿੱਚ ਜਿਹੜੀ ਸਬਾਲਟਰਨ ਧਿਰ ਆ, ਉਹ ਕਿਵੇਂ ਪੇਸ਼ ਹੋ ਰਹੀ ਆ, ਕਿਉਂਕਿ ਇੰਨੇ ਸਮੇਂ ਦੇ ਵਿੱਚ ਬਹੁਤੀ ਗੱਲ ਨਹੀਂ ਕੀਤੀ ਜਾ ਸਕਦੀ ਪੂਰੇ ਸਮੁੱਚੇ ਲਿਟਰੇਚਰ ਦੀ, ਤੇ ਮੈਂ ਬਾਕੀ ਜਨਰ ਛੱਡ ਰਿਹਾ, ਮੈਂ ਸਿਰਫ ਨਾਵਲ ਦੇ ਰੈਫਰੈਂਸ ਨਾਲ ਗੱਲ ਕਰਕੇ ਆਪਣੀ ਖਤਮ ਕਰੂੰਗਾ ਟਾਈਮ ਨੂੰ ਦੇਖਦੇ ਹੋਏ, ਕਿਉਂਕਿ ਜਿਹੜਾ ਪੰਜਾਬੀ ਨਾਵਲ ਹੁਣ ਤੱਕ ਪੇਸ਼ ਹੋਇਆ, ਉਹਦੇ ਵਿੱਚ ਤੁਸੀਂ ਦੇਖੋਗੇ ਕਿ ਉਹਦੇ 'ਚ ਇਕਨੋਮੀ ਜਿਹੜੀ ਆ, ਆਰਥਿਕਤਾ ਜਿਹੜੀ ਆ, ਉਹ ਮੁੱਖ ਰੂਪ ਦੇ ਵਿੱਚ ਪੇਸ਼ ਹੋਈ ਆ। ਤੇ ਉਹਦੇ 'ਚ ਜਿਹੜੀ ਸਬਾਲਟਰਨ ਧਿਰ ਆ ਰਹੀ ਆ, ਉਹ ਉਸ ਖਾਸ ਕਰਕੇ ਉਹਦੇ ਵਿੱਚ ਇੱਕ ਉਹਦੇ ਨਾਲ ਜੁੜ ਕੇ ਆ ਰਹੀ ਆ, ਇਕਨੋਮੀ ਦੇ ਨਾਲ ਜਾਂ ਕਿਸਾਨ ਦੇ ਨਾਲ ਜਿਹੜੀ ਆ ਉਹ ਜੁੜ ਕੇ ਆ ਰਹੀ ਆ। ਜਦੋਂ ਕਿਉਂਕਿ ਤੁਸੀਂ ਯੁੱਗ ਬਦਲ ਗਿਆ ਦੀ ਜੇ ਮੈਂ ਐਗਜ਼ਾਮਪਲ ਦੇਵਾਂ ਤੇ ਉਹਦੇ ਵਿੱਚ ਜਿਵੇਂ ਉਹਦੇ 'ਚ ਘੁੱਦਾ ਪਾਤਰ ਆ ਜਾਂ ਹੋਰ ਉਹਦੇ 'ਚ ਡੁੱਡਾ ਪਾਤਰ ਆ ਜਾਂ ਉਹ ਸਾਰੀਆਂ ਜਿੰਨੇ ਵੀ ਨੇ, ਕਿਉਂਕਿ ਉੱਥੇ ਉਹ ਕਿਸੇ ਖਾਸ ਧਿਰ ਦੇ ਨਾਲ ਜੁੜ ਕੇ ਆ ਰਹੀ ਆ ਉੱਥੇ ਸਬਾਲਟਰਨ, ਉਹਦੀ ਜਿਹੜੀ ਰਿਪਰੈਜ਼ੈਂਟੇਸ਼ਨ ਆ ਬਹੁਤ, ਜੇ ਉਹਨੂੰ ਅਸੀਂ ਪਰਸੈਂਟੇਜ ਦੇ ਹਿਸਾਬ ਨਾਲ ਦੇਖਾਂਗੇ ਤੇ ਬਹੁਤ ਘੱਟ ਹੋ ਜਾਊਗੀ। ਸੋ ਸਵਾਲ ਇਹ ਆ ਕਿ ਜਦੋਂ ਅਸੀਂ ਹੁਣ ਤੱਕ ਜਿਹੜਾ ਇਹਨਾਂ ਨੇ ਕਿਹਾ ਕਿ ਜਿਹੜਾ ਨਾਵਲ ਆ, ਨਾਵਲ ਬੇਸਿਕਲੀ ਜਿਹੜੀ ਹਿਊਮਨ ਸਾਈਕੀ, ਜਿਵੇਂ ਡਾਕਟਰ ਮਨਜਿੰਦਰ ਹੋਣਾਂ ਕਿਹਾ ਕਿ ਇਨਸਟਿੰਕਟ ਬਿਹੇਵੀਅਰ ਤੋਂ ਇੰਟੈਲੈਕਚੁਅਲ ਨੂੰ ਜਦੋਂ ਜਾਊਗੀ ਗੱਲ, ਨਾਵਲ ਜਿਹੜਾ ਪ੍ਰੋਜ਼ ਦੇ ਵਿੱਚ ਹੋਣ ਕਰਕੇ ਜਿਹੜੀ ਹਿਊਮਨ ਸਾਈਕੀ ਆ ਉਹਨੂੰ ਪੂਰੀ ਤਰ੍ਹਾਂ ਰਿਪਰੈਜ਼ੈਂਟ ਨਹੀਂ ਕਰ ਪਾਉਂਦਾ। ਹਾਲਾਂਕਿ ਮਾਡਰਨਿਟੀ ਦਾ ਇਹ ਸਭ ਤੋਂ ਵੱਡਾ ਯਤਨ ਮੰਨਿਆ ਗਿਆ, ਕਿਉਂਕਿ ਜਿਹੜੀ ਪੋਇਟਿਕ ਫਾਰਮ ਆ ਉਹਦੇ ਵਿੱਚ ਤੁਸੀਂ ਆਪਣੀ ਉਹ ਗੱਲ ਜਿਹੜੀ ਆ ਉਹ ਕਰ ਸਕਦੇ ਜੇ। ਸਬਾਲਟਰਨ ਜਿਹੜਾ ਪੰਜਾਬ ਦਾ ਜਦੋਂ ਡਿਫਾਈਨ ਕਰਦੇ ਆ ਤੇ ਜਿਹੜੇ ਵਿਸ਼ੇਸ਼ ਇਤਿਹਾਸਕ ਪਲਾਂ ਅੰਦਰ ਸਭ ਤੋਂ ਪਹਿਲਾਂ ਇੰਪੋਰਟੈਂਟ ਗੱਲ ਹੈ ਕਿ ਉਹ ਕਿਹੜੇ ਹਾਸ਼ੀਆਗਤ ਹੈ ਕੌਣ, ਜਿਹੜਾ ਸਭ ਤੋਂ ਇੰਪੋਰਟੈਂਟ ਸਵਾਲ ਆ, ਤੇ ਜਿਹਨੂੰ ਪਰਿਭਾਸ਼ਿਤ ਕੀਤਾ ਜਾਂਦਾ ਉਹਦੀ ਜਿਹੜੀ ਸਬਾਲਟਰਨਿਟੀ ਆ ਜਾਂ ਉਹਦਾ ਜਿਹੜਾ ਹਾਸ਼ੀਆ ਕਰਨ ਦੀ ਸਥਿਤੀ ਆ, ਉਹਦੇ ਲਈ ਕਿਹੜੇ ਆਧਾਰ ਜ਼ਿੰਮੇਵਾਰ ਨੇ ਤੇ ਇਹਨਾਂ ਆਧਾਰਾਂ ਦੇ ਵਿਸ਼ੇਸ਼ ਸਥਾਨਕ ਸੱਤਾ ਦੇ ਸੰਬੰਧ ਕੀ ਨੇ ਉਸ ਸਮੇਂ ਦੇ ਨਾਲ, ਤੇ ਉੱਥੋਂ ਦੇ ਜਿਹੜੇ ਸਥਾਨਕ ਜਿਹੜੀ ਪਾਵਰ ਆ ਉਹਦੇ ਜਿਹੜੇ ਗਲੋਬਲੀ ਪਾਵਰ ਦੇ ਨਾਲ ਕੀ ਰਿਲੇਸ਼ਨ ਨੇ, ਤੇ ਇਸ ਤੋਂ ਇਲਾਵਾ ਜਿਹੜੀ ਜੀਓਗ੍ਰਾਫੀਕਲ ਏਰੀਏ ਦੇ ਵਿੱਚ ਜਿਹੜੇ ਪਾਵਰ ਦੇ ਸੰਬੰਧ ਨੇ ਉਹਨਾਂ ਦੇ ਵੱਖਰੇ ਰੂਪ ਕੀ ਹੋ ਸਕਦੇ ਨੇ। ਕਿਉਂਕਿ ਜਦੋਂ ਪੰਜਾਬ ਦੇ ਵਿੱਚ ਹੀ ਤੁਸੀਂ ਦੇਖੋ 12-13 ਟ੍ਰਾਈਬਸ ਨੇ, ਪਰ ਪੰਜਾਬ ਦੇ ਵਿੱਚ ਇੱਕ ਰਾਜਸੀ ਪਾਰਟੀ ਆਈ ਜਿਹਨੇ ਇਹ ਕਿਹਾ ਕਿ ਪੰਜਾਬ ਦੇ ਵਿੱਚੋਂ ਟ੍ਰਾਈਬ ਜਿਹੜੇ ਬਿਲਕੁਲ ਖਤਮ ਹੋ ਚੁੱਕੇ ਨੇ, ਕਿਉਂਕਿ ਬਾਜੀਗਰ, ਸਾਂਸੀ, ਭੇਟਕੁੱਟ, ਬੌਰੀਏ, ਸ਼ਿਕਲੀਗਰ, ਬਾਗੜੀ, ਗੁੱਜਰ, ਮਰਾਸੀ, ਨੱਟ, ਕਲੰਦਰ, ਸਪੇਰੇ, ਇਹ ਸਾਰੇ ਪੰਜਾਬ ਦੇ ਟ੍ਰਾਈਬਸ ਨੇ। ਸੋ ਇਹਨਾਂ ਦੀ ਕਿਸੇ ਵੀ ਵੱਡੇ ਰੂਪ ਦੇ ਵਿੱਚ ਜਿਹੜੀ ਆ ਲਿਟਰੇਚਰ ਦੇ ਵਿੱਚ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ। ਜਦ ਕਿ ਪੰਜਾਬ ਦੀ ਜਿਹੜੀ ਕੋਈ, ਜਦੋਂ ਅਸੀਂ ਪੰਜਾਬ ਦੇ ਫਿਊਚਰ ਦੀ ਫਿਲਾਸਫੀ ਦੀ ਗੱਲ ਕਰਾਂਗੇ ਤੇ ਇਹਨਾਂ ਲੋਕਾਂ ਤੋਂ ਬਗੈਰ ਪੋਸੀਬਲ ਨਹੀਂ ਆ ਕੋਈ ਵੀ ਗੱਲ ਜਿਹੜੀ ਕੀਤੀ ਜਾਣੀ, ਕਿਉਂਕਿ ਇਹ ਜਿਹੜੀਆਂ ਧਿਰਾਂ ਨੇ ਇਹ ਬਿਲਕੁਲ ਰੂਟ ਲੈਵਲ ਤੇ, ਮਾਈਕਰੋ ਲੈਵਲ ਤੇ ਜਿਹੜਾ ਉਹ ਵੱਡਾ ਕੰਟਰੀਬਿਊਟ ਕਰਦੀਆਂ ਨੇ। ਸੋ ਜਦੋਂ ਫਿਕਸ਼ਨ ਦੀ ਅਸੀਂ ਗੱਲ ਕਰਦੇ ਹਾਂ ਤੇ ਜਿੰਨਾ ਵੀ ਹੁਣ ਤੱਕ ਸਾਡੇ ਕੋਲ ਫਿਕਸ਼ਨ ਦੇ ਵਿੱਚ ਜੇ ਅਸੀਂ ਮਨਮੋਹਨ ਬਾਵਾ ਦੀ ਮੈਂ ਐਗਜ਼ਾਮਪਲ ਦਿੰਦਾ, ਯੁੱਧ ਨਾਥ ਦੇ ਵਿੱਚ ਉਹਨੇ ਐਫਰਟ ਕੀਤੀਆਂ ਨੇ ਕਿ ਉਹ ਇੱਕ ਟ੍ਰਾਈਬਲ ਧਿਰ ਦੀ ਨਾਲ, ਸਿਕੰਦਰ ਦੇ ਨਾਲ ਉਹ ਜਿਹੜਾ ਆ ਉਹ ਮੁਕਾਬਲਾ ਕਰਦਾ ਆ। ਤੁਸੀਂ ਜਿਨ੍ਹਾਂ ਨੇ ਨਾਵਲ ਪੜ੍ਹਿਆ ਹੋਊਗਾ ਯੁੱਧ ਨਾਥ, ਤੇ ਉਹ ਉਹਦੇ ਵਿੱਚ ਕੀ ਆ ਕਿ ਉਹ ਇੱਕ ਤਰ੍ਹਾਂ ਨਾਲ ਸਿਕੰਦਰ ਨੂੰ ਹੁਣ ਦੇ ਗਲੋਬਲੀ ਸਟਰਕਚਰ ਦੇ ਨਾਲ ਜੋੜਦਾ ਕਿ ਜਿਹੜਾ ਗਲੋਬਲਾਈਜੇਸ਼ਨ ਆ ਉਹ ਕਿਵੇਂ ਸਰਹੱਦਾਂ ਨੂੰ ਪਾਰ ਕਰਦਾ ਹੋਇਆ ਲੁੱਟਦਾ ਆ, ਤੇ ਉਸ ਲੁੱਟ ਨੂੰ ਰੋਕਣ ਲਈ ਜਿਹੜੀ ਜਾਂਡਿਆਂ ਵਾਲੀ ਦਾ ਜਿਹੜਾ ਨਾਇਕ ਆ ਅਜੇ ਮਿੱਤਰ, ਉਹ ਜਿਹੜਾ ਆ ਉਹ ਸਿਕੰਦਰ ਦੇ ਹਿੱਕ ਦੇ ਵਿੱਚ ਤੀਰ ਮਾਰਦਾ ਹੈ। ਕਹਿਣ ਤੋਂ ਭਾਵ ਇਹ ਆ ਕਿ ਜੋ ਪੰਜਾਬ ਦੇ ਵਿੱਚੋਂ ਉਹ ਇੱਕ ਖਾਸ ਤਰ੍ਹਾਂ ਦੀ ਸਬਾਲਟਰਨ ਧਿਰ ਨੂੰ ਗਲੋਬਲੀ ਜਿਹੜੀ ਪਾਵਰ ਆ ਉਹਦੇ ਅੱਗੇ ਜਿਹੜਾ ਆ ਉਹ ਖੜਾ ਕਰਨਾ ਚਾਹੁੰਦਾ ਹੈ ਮਨਮੋਹਨ ਬਾਬਰ। ਸੋ ਉਹਦੇ ਨਾਲ ਕੀ ਹੋ ਗਿਆ, ਪੰਜਾਬ ਦੀ ਜਿਹੜੀ ਪੋਜੀਸ਼ਨ ਆ ਉਹਦੇ ਵਿੱਚ ਜਿਹੜੀ ਪੋਲੀਟੀਕਲ ਪੋਜੀਸ਼ਨ ਜਿਹੜੀ ਆ ਉਹ ਕਿਵੇਂ ਪੇਸ਼ ਹੋ ਰਹੀ ਆ, ਸਬਾਲਟਰਨ ਲੋਕਾਂ ਦੀ ਰਾਜਨੀਤਿਕ ਚੇਤਨਾ ਤੇ ਕੀ ਪੜਾਅ ਨੇ ਤੇ ਬੁਰਜੂਆ ਪਾਰਟੀਆਂ ਦੇ ਨਾਲ ਉਹਨਾਂ ਦੇ ਸਬੰਧ ਕੀ ਨੇ, ਜਾਂ ਖੁਦਮੁਖਤਿਆਰੀ ਜਾਂ ਪੋਲੀਟੀਕਲ ਐਗਜ਼ਿਸਟੈਂਸ ਬਣਾ ਹੀ ਨਹੀਂ ਸਕੇ ਅਜੇ ਤੱਕ ਉਹ, ਤੇ ਜਿਹੜੀਆਂ ਸਬਾਲਟਰਨ ਬੁੱਧੀਜੀਵੀਆਂ ਨਾਲ ਉਹਨਾਂ ਦੇ ਰਿਲੇਸ਼ਨ ਕੀ ਨੇ, ਸਬਾਲਟਰਨਸ ਦਾ ਬੁੱਧੀਜੀਵੀ ਦੇ ਨਾਲ ਕੀ ਰਿਲੇਸ਼ਨ ਹੈ, ਇਹ ਬਹੁਤ ਇੰਪੋਰਟੈਂਟ ਸਵਾਲ ਹੈ। ਕਿਸ ਪ੍ਰਕਾਰ ਦਾ ਜਿਹੜਾ ਆ ਉਹ ਇੰਟੈਲੈਕਚੁਅਲ ਉਹਨਾਂ ਨੇ ਖੁਦ ਕ੍ਰੀਏਟ ਕੀਤਾ ਹੈ ਜਿਹੜਾ ਕਿ ਉਸ ਫਿਲਾਸਫੀ ਦੇ ਵਿੱਚ ਕੰਟਰੀਬਿਊਟ ਕਰ ਸਕੇ। ਸੋ ਇਹ ਇੱਕ ਦੂਸਰੇ ਤੇ ਉਹਨਾਂ ਦੇ ਕੀ ਪ੍ਰਭਾਵ ਨੇ ਤੇ ਉਹਦੇ ਵਿੱਚ ਉਹ ਕਿਵੇਂ ਉਹਨੂੰ ਜਿਹੜਾ ਉਹ ਇੱਕ ਤਰ੍ਹਾਂ ਦੇ ਨਾਲ ਕਿਸ ਪੋਜੀਸ਼ਨ ਦੇ ਵਿੱਚ ਉਹ ਸਬਾਲਟਰਨ ਰਹਿੰਦੇ ਨੇ, ਇਹ ਸਾਰੇ ਜਿਹੜੇ ਥਿਓਰੇਟੀਕਲ ਸਵਾਲ ਨੇ ਉਹਨਾਂ ਨੂੰ ਸਾਨੂੰ ਡੀਲ ਕਰਕੇ ਫੇਰ ਜਿਹੜੀ ਆ ਉਹਦੇ ਉਹ ਪੰਜਾਬੀ ਲਿਟਰੇਚਰ ਦੇ ਵਿੱਚ ਕੰਟਰੀਬਿਊਟ ਹੋ ਸਕਦਾ। ਹੁਣ ਇਹਦਾ ਹੈਗਾ ਸੋਲਿਊਸ਼ਨ ਕਿ ਅਫਜ਼ਲ ਅਹਿਸਨ ਰੰਧਾਵਾ ਦੀ ਪੰਜਾਬ ਦੀ ਵਾਰ ਕਿਤਾਬ ਦੇ ਵਿੱਚ ਉਹ ਲਿਖਦਾ ਕਿ ਅਸੀਂ ਪੰਜਾਬੀ ਇੱਕ ਤਾਰੀਖ ਗਵਾਚੀ ਹੋਈ ਸਦੀਆਂ ਦੀ ਇੱਕ ਮੁਕੱਦਸ ਪੋਥੀ ਦੇ ਅਸੀਂ ਖਿਲਰੇ ਵਰਕੇ, ਵਾ ਵਿੱਚ ਉੱਡਦੇ ਫਿਰਦੇ ਵਰਕਿਆਂ ਉੱਤੇ ਜਗਦੇ ਬਲਦੇ ਅੱਖਰ, ਅੱਖਾਂ ਵਿੱਚ ਮਰਦਾਈ ਵਾਲੇ ਕਿੰਨੇ ਬਲਦੇ ਸੂਰਜ। ਇਹ ਪੰਜਾਬ ਨੂੰ ਉਹ ਕਹਿੰਦਾ ਕਿ ਇਹ ਇੱਕ ਸੇਕਰਡ ਟੈਕਸਟ ਆ, ਕਿਉਂਕਿ ਅਸੀਂ ਕਹਿ ਸਕਦੇ ਹਾਂ, ਇਹ ਮੈਂ ਐਜ਼ ਏ ਰਿਸਰਚਰ ਇਹ ਗੱਲ ਕਹਿ ਰਿਹਾ, ਮੈਂ ਇਮੋਸ਼ਨਲ ਹੋ ਕੇ ਨਹੀਂ ਕਹਿ ਰਿਹਾ ਕਿ ਮੈਂ ਪੰਜਾਬੀ ਹਾਂ ਤੇ ਪੰਜਾਬ ਇੱਕ ਸੇਕਰਡ ਟੈਕਸਟ ਆ, ਕਿਉਂਕਿ ਜਦੋਂ ਯਹੂਦੀ ਜਿਨ੍ਹਾਂ ਨੇ ਦੁਨੀਆ ਦੇ ਉੱਤੇ ਰਾਜ ਕੀਤਾ ਉਹ ਆਪਣੇ ਆਪ ਨੂੰ ਚੂਜ਼ਨ ਪੀਪਲ ਕਹਿ ਸਕਦੇ ਆ। ਤੇ ਜਿਹੜੀ ਗੱਲ ਕਿਉਂਕਿ ਇਸ ਸਮੇਂ ਜਿਹੜਾ ਪੰਜਾਬ ਦਾ ਜਿਹੜੀ ਸਪਾਈਨਲ ਕੋਰਡ ਰਹੇਗੀ ਉਹ ਲੋਕਲ ਪੋਜੀਸ਼ਨ ਦੇ ਵਿੱਚੋਂ ਹੋਊਗੀ, ਜਾਂ ਕਹਿ ਲਓ ਕਿ ਜੀਓਗ੍ਰਾਫੀਕਲ ਏਰੀਏ ਦੇ ਵਿੱਚੋਂ। ਜੇ ਮੈਂ ਕਹਾਂ ਜੀਓਗ੍ਰਾਫੀ, ਜਿਵੇਂ ਡਾਕਟਰ ਮਨਜਿੰਦਰ ਨੇ ਕਿਹਾ ਕਿ ਉਹ ਢਾਈ ਦਰਿਆਵਾਂ ਦੀ ਜੀਓਗ੍ਰਾਫੀ ਨਹੀਂ ਹੋਊਗੀ, ਉਹ ਉਸ ਵਾਲਮੀਕ ਜਾਂ ਉਦੀਚ ਜਾਂ ਪੰਜ ਨਾਦ ਵਾਲੀ ਜਿਹੜੀ ਆ ਉਹਦੇ ਵਿੱਚੋਂ ਹੀ ਪੂਰਾ ਕੰਪਲੀਟ ਸਟਰਕਚਰ ਬਣ ਸਕਦਾ। ਸੋ ਵਿਹਾਰਕ ਸਥਿਤੀ ਦੇ ਵਿੱਚ ਜੇ ਅਸੀਂ ਨਾਵਲ ਦੀ ਗੱਲ ਕਰਦੇ ਹਾਂ ਜਿਹਦੇ ਵਿੱਚ ਤੇ ਡਾਕਟਰ ਮਨਮੋਹਨ ਹੋਣਾਂ ਦਾ ਨਾਵਲ ਹੁਣ ਰੀਸੈਂਟਲੀ ਆਇਆ ਹੋਇਆ ਮਨ ਪੰਖੀ ਭਇਓ, ਉਹਦੇ ਵਿੱਚ ਜਿਹੜਾ ਬੋਧਾ ਪਾਤਰ ਆ ਉਹ ਇੱਕ ਖਾਸ ਤਰ੍ਹਾਂ ਦਾ ਉਹ ਇੱਕ ਟਰਾਂਸੈਂਡੈਂਟਲ ਪੋਜੀਸ਼ਨ ਦੇ ਵਿੱਚ ਜਾਂਦਾ ਹੈ। ਜਿਹੜਾ ਸਾਡੇ ਕੋਲ ਪਹਿਲਾ ਨਾਵਲ ਸਾਡੇ ਕੋਲ ਹੈਗੇ ਨੇ ਉਹ ਜਿਵੇਂ ਡਾਕਟਰ ਨਰੇਸ਼ ਹੋਣਾਂ ਨੇ ਗੱਲ ਕੀਤੀ ਕਿ ਜਿਹੜੀ ਸਾਡੀ ਪੂਰਬ ਸੇਕੋ ਆਲੋਚਨਾ ਜਾਂ ਪੋਸਟ ਸੇਕੋ ਆਲੋਚਨਾ ਆ ਉਹਦਾ ਮੈਕਸਿਮਮ ਜ਼ੋਰ ਜਿਹੜਾ ਹੈਗਾ ਉਹ ਮਟੀਰੀਅਲਿਸਟਿਕ ਅਪਰੋਚ ਦੇ ਉੱਪਰ ਲੱਗਾ ਹੋਇਆ, ਪਰ ਇਹਦੇ ਵਿੱਚ ਜਿਹੜਾ ਬੋਧਾ ਪਾਤਰ ਆ, ਖਾਸ ਕਰਕੇ ਮੈਨੂੰ ਲੱਗਦਾ ਕਿ ਪਹਿਲੀ ਵਾਰੀ ਜਿਹੜੀ ਮਿਊਜ਼ੀਕੈਲਿਟੀ ਆ ਉਹ ਇਸ ਨਾਵਲ ਦੇ ਵਿੱਚ ਇੰਟਰੋਡਿਊਸ ਹੋਈ ਆ। ਤੇ ਮਿਊਜ਼ੀਕੈਲਿਟੀ ਤੇ ਲੋਕਲ ਤੇ ਜਿਹੜਾ ਗਲੋਬਲੀ ਆ ਉਹਨੂੰ ਤਿੰਨਾਂ ਚੀਜ਼ਾਂ ਦੇ ਵਿੱਚੋਂ ਉਹ ਇੱਕ ਟਰਾਂਸੈਂਡੈਂਟਲ ਪੋਜੀਸ਼ਨ 'ਚ ਆਉਂਦਾ। ਟਰਾਂਸੈਂਡੈਂਟਲ ਵੀ ਜਿਹੜੀ ਵੈਸਟਰਨ ਟਰਾਂਸੈਂਡੈਂਟਲ ਆ ਉਹਦੇ ਵਿੱਚ ਲੌਜਿਕ ਦੇ ਵਿੱਚ ਨਹੀਂ ਉਹ ਖੁੱਲਦਾ, ਉਹ ਇੱਕ ਕੰਪਲੀਟ ਜਿਵੇਂ ਨੇਚਰ, ਮਨੁੱਖ ਤੇ ਹੋਰ ਸਾਰੀਆਂ ਦੀ ਕੰਪਲੀਮੈਂਟਰੀ ਪੋਜੀਸ਼ਨ ਦੇ ਵਿੱਚ ਖੁੱਲਦਾ ਹੈ। ਸੋ ਇਸ 21ਵੀਂ ਸਦੀ ਦੇ ਢਾਂਚੇ ਦੇ ਵਿੱਚ ਕੈਪੀਟਲ ਜਿਹੜੀ ਕਿ ਇੱਕ ਮੁੱਠ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਉਹਦੇ ਵਿੱਚ ਪੰਜਾਬ ਦੇ ਜਿਹੜੇ 12-13 ਕਬੀਲੇ ਨੇ ਜਾਂ ਉੱਥੋਂ ਦੇ ਜਿਹੜੇ ਲੋਕਲ ਵਿਹਾਰ ਨੇ, ਉਹਨਾਂ ਦੀ ਇੰਪੋਰਟੈਂਸ ਜਿਹੜੀ ਵੱਖਰੀ ਵੱਖਰੀ ਆ, ਉਹਨਾਂ ਦੀ ਬਿਊਟੀ ਨੂੰ ਇੱਕ ਜਿਹੜਾ ਆ, ਕਿਉਂਕਿ ਜਿਹੜਾ ਨਾਵਲ ਹੁਣ ਤੱਕ ਪੰਜਾਬੀ 'ਚ ਰਚਦੇ ਰਹੇ ਨੇ ਜ਼ਿਆਦਾਤਰ ਟ੍ਰੈਡੀਸ਼ਨਲ ਨਾਵਲ, ਮੈਂ ਉਹਦੇ 'ਚ ਚਾਹੇ ਸੋਹਣ ਸਿੰਘ ਸੀਤਲ ਹੋਵੇ, ਚਾਹੇ ਗੁਰਦਿਆਲ ਸਿੰਘ ਹੋਵੇ, ਉਹ ਇੱਕ ਕਲੋਨੀਅਲ ਮਾਈਂਡਸੈਟ ਦੇ ਵਿੱਚੋਂ ਆ ਰਿਹਾ ਉਹ ਸਾਰੇ ਦਾ ਸਾਰਾ। ਤੇ ਉਹਦੇ ਲਈ ਕਿਉਂਕਿ ਜੇ ਅਸੀਂ ਆਪਣੇ ਜ਼ਾਵੀਏ ਦਾ ਕ੍ਰੀਏਟ ਕਰਨਾ ਕੋਈ ਆਪਣਾ, ਤੇ ਉਹਦੇ ਲਈ ਸਾਨੂੰ ਜਿਹੜੀ ਸਬਾਲਟਰਨ ਧਿਰ ਦਾ ਨਿੱਜ ਹੈ, ਉਹਦੀ ਐਗਜ਼ਿਸਟੈਂਸ ਨੂੰ ਬਚਾਉਣਾ ਬਹੁਤ ਜ਼ਰੂਰੀ ਆ। ਜਦੋਂ ਮੈਂ ਸਬਾਲਟਰਨ ਧਿਰ ਕਹਿੰਦਾ ਤੇ ਉਹਦੇ ਵਿੱਚ ਮੁੱਖ ਰੂਪ ਦੇ ਵਿੱਚ ਨਾਰੀ ਵੀ ਆਉਂਦੀ ਹੈ, ਤੇ ਉਹਦੀ ਜਿਹੜੀ ਐਗਜ਼ਿਸਟੈਂਸ ਆ, ਉਹਦੇ ਵਿੱਚੋਂ ਜਿਹੜੇ ਜਿਹੜੇ ਵੀ ਉਹਦੇ ਨਾਵਲ ਦੇ ਪਾਤਰ ਹੋਣਗੇ, ਜਾਂ ਉਹ ਜਿਵੇਂ ਕਿ ਮਨਮੋਹਨ ਹੋਣਾਂ ਦੇ ਨਾਵਲ ਦੇ ਪਾਤਰ ਜਿਹੜੇ ਹਿੰਦੂ, ਮੁਸਲਿਮ ਜਾਂ ਸਿੱਖ, ਉਹ ਤਿੰਨਾਂ ਦੇ ਵਿੱਚੋਂ ਦੀ ਕਿਵੇਂ ਉਹਦਾ ਕਰੈਕਟਰ ਜਿਹੜੇ ਜਿਹਨਾਂ ਨਾਵਲ ਪੜ੍ਹਿਆ ਉਹਦੇ 'ਚ ਜ਼ਿਆਦਾ ਵੱਡੇ ਰੂਪ 'ਚ ਸਾਹਮਣੇ ਆਉਂਦਾ, ਕਿਉਂਕਿ ਪੰਜਾਬ ਦਾ ਜਿਹੜਾ ਥਾਟ ਆ ਉਹ ਬਿਨਾਂ ਸਬਾਲਟਰਨ ਕੰਪਲੀਟ ਨਹੀਂ ਹੋ ਸਕਦਾ, ਕਿਉਂਕਿ ਜਿਹੜੀ ਫਰਟਾਈਲ ਲੈਂਡ ਉਹਦੀ ਜੀਓਗ੍ਰਾਫੀਕਲ ਪੋਜੀਸ਼ਨ ਬਣਨੀ ਆ, ਉੱਥੋਂ ਜਿਹੜੀ ਬਾਡੀ ਦੀ ਮੈਂ ਗੱਲ ਕੀਤੀ ਸੀ ਕਿ ਉਹਦੀ ਸਪਿਰਿਟ ਉਜਾਗਰ ਕਰਨੀ ਆ, ਉਹ ਥਾਟ ਦੁਨੀਆ ਦੀ ਅਗਵਾਈ ਕਰ ਸਕਦਾ। ਟੈਕਨੋਲੋਜੀ, ਸ਼ਬਦ ਜਾਂ ਫਿਊਚਰ ਆਫ ਹਿਊਮੈਨਿਟੀ, ਇਹ ਜਿਹੜੀਆਂ ਚੀਜ਼ਾਂ ਨੇ ਉਹਦੇ ਚੋਂ ਹੀ ਮਾਨਵਤਾ ਦਾ ਭਵਿੱਖ ਜਿਹੜਾ ਆ ਨਵਾਂ ਸਿਰਜਿਆ ਜਾ ਸਕਦਾ ਹੈ। ਸੋ ਲਾਸਟ ਦੇ ਵਿੱਚ ਕਿ ਜਿਹੜੀ ਫਿਊਚਰਿਸਟਿਕ ਫਿਲਾਸਫੀ ਬਣੇਗੀ, ਉਹਦੇ 'ਚ ਸਬਾਲਟਰਨ ਧਿਰਾਂ, ਚਾਹੇ ਨਾਰੀ, ਚਾਹੇ ਦਲਿਤ ਜਾਂ ਕਬੀਲੇ, ਉਹਨਾਂ ਦੀਆਂ ਜਿਹੜੀ ਖਾਸ ਕਰਕੇ ਕਿ ਉਹ ਕਿਹੜੀ ਪੋਜੀਸ਼ਨ ਦੇ ਵਿੱਚ ਸਬਾਲਟਰਨ ਨੇ, ਇਹ ਬਹੁਤ ਇੰਪੋਰਟੈਂਟ ਹੈ ਕਿ ਉਹ ਇਹ ਕਈ ਵਾਰੀ ਕੀ ਹੁੰਦਾ ਕਿ ਉਹ ਜਿਹੜਾ ਸਬਾਲਟਰਨ ਹੈ ਉਹਦੇ ਥੱਲੇ ਇੱਕ ਸਬ ਆਲਟਰਨ ਹੁੰਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈ ਪਹਿਲੋਂ ਮਾਈਕਰੋ ਐਨਾਲਿਸਿਸ ਕਰਕੇ ਉਹਦੇ ਚੋਂ ਕਲੀਅਰ ਕੀਤਾ ਜਾਵੇ। ਦੂਜਾ, ਜਿਹੜੀ ਕਲੋਨੀਅਲ ਆਈਡੀਓਲੋਜੀ ਆ ਉਹਨੂੰ ਡੀ ਆਈਡੀਓਲਾਈਜ਼ ਕਰਕੇ ਤੇ ਉਹਨੂੰ ਇੱਕ ਨਵਾਂ ਜਿਹੜਾ ਆ ਉਹਦੇ ਸਿਧਾਂਤਕ ਪਹਿਲੂ ਜਿਹੜੇ ਆ ਬੜੀ ਬਰੀਕੀ ਦੇ ਨਾਲ ਉਜਾਗਰ ਕਰਨੇ ਪੈਣਗੇ। ਟੈਕਨੋਲੋਜੀ ਇਸ ਸਮੇਂ ਦੇ ਵਿੱਚ ਮੇਜਰ ਇੰਸਟਰੂਮੈਂਟ ਹੋਊਗੀ। ਸੋ ਇਹਦੇ ਨਾਲ ਪੋਸੀਬਿਲਿਟੀਜ਼ ਕਾਫੀ ਜਿਹੜੀਆਂ ਨੇ ਉਹ ਸਬਾਲਟਰਨਸ ਦੇ ਲਈ ਵੀ ਬਣ ਰਹੀਆਂ ਨੇ। ਤੇ ਇਹ ਜਿਹੜਾ ਫਿਊਚਰਿਸਟਿਕ ਫਿਲਾਸਫੀ ਹੋਏਗੀ ਉਹ ਪ੍ਰੋਜ਼ ਦੇ ਵਿੱਚ ਨਹੀਂ ਹੋਏਗੀ, ਉਹ ਪੋਇਟਰੀ ਫਾਰਮ ਦੇ ਵਿੱਚ ਹੋਊਗੀ। ਤੇ ਮੇਜਰ ਜਿਹੜੀ ਉਹਦੇ ਵਿੱਚ ਕੰਟਰੀਬਿਊਸ਼ਨ ਹੋਏਗੀ ਕਿ ਉਸ ਫਿਲਾਸਫੀ ਦੇ ਵਿੱਚ ਜਿਹੜਾ ਫੈਮਿਨਿਨ ਸਟਰਕਚਰ ਆ, ਮੈਂ ਵਰਡ ਵਿੱਚ ਫੈਮਿਨਿਨ ਵਰਤ ਰਿਹਾ, ਕਲੋਨੀਅਲ ਆ, ਪਰ ਇਹ ਅਜੇ ਇਹਦਾ ਮੈਂ ਤਰਜਮਾ ਬਣਾ ਰਿਹਾ ਕਿ ਜਿਹੜਾ ਇੱਧਰੋਂ ਹੋਊਗਾ ਉਹ ਜਿਹੜੀ ਫੈਮਿਨਿਨ ਥਿੰਕਿੰਗ ਆ, ਕਿਉਂਕਿ ਉਹਦੇ ਵਿੱਚ ਸੈਂਸਿਟੀਵਿਟੀ ਆ, ਜਿਹੜੀ ਗੱਲ ਇਨਸਟਿੰਕਟ ਦੀ ਕੀਤੀ ਸੀ ਮਨਜਿੰਦਰ, ਉਹ ਫੈਮਿਨਿਨ ਦੇ ਵਿੱਚ ਹੀ ਖੁੱਲ੍ਹ ਸਕਦੀ ਆ। ਸੋ ਆਉਣ ਵਾਲੇ ਸਮੇਂ ਨੂੰ ਜੇ ਕੋਈ ਡਰਾਈਵ ਕਰ ਸਕਦਾ ਤੇ ਉਹ ਫੈਮਿਨਿਨ ਸਟਰਕਚਰ ਜਿਹੜਾ ਆ ਉਹ ਡਰਾਈਵ ਕਰੂਗਾ। ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।